ਪੰਜਾਬ ਦੇ ਵਿੱਚ ਬੇਅਦਬੀ ਰੋਕਣ ਲਈ ਵਕਫਾਕ ਜਥੇਬੰਦੀਆਂ ਦੇ ਸੰਪਰਦਾਵਾਂ ਦੇ ਦਸਤਕਤ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਪੇ ਗਏ ਇਨ੍ਹਾਂ ਦਸਤਕਤਾਂ ਦੇਖ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਖੀ ਤੋਂ ਪਹਿਲਾਂ ਜਾਰੀ ਹੁਕਮ ਕਰਨ ਦਾ ਰੋਕਾ ਸਦਵਾਇਆ ਤੇ ਬੇਅਦਬੀਆਂ ਨੂੰ ਰੋਕਣ ਲਈ ਕਦਮ ਚੁੱਕਣ ਦੀ ਗੱਲ ਕਹੀ ਹੈ ਅਮਰੀਕਾ ਯੂਕੇ ਫਰਾਂਸ ਕੈਨੇਡਾ ਸਮੇਤ ਸਮੂਹ ਦੁਨੀਆ ਦੇ ਸਿੱਖ ਸੰਗਠਾ ਤੇ ਮਹਾਪੁਰਖਾਂ ਦੇ ਦਸਤਖਤ ਕਰਕੇ ਇਹ ਪੱਤਰ ਉਹਨਾਂ ਨੂੰ ਸੌਪਿਆ ਗਿਆ ਲੋਕਲ ਗੁਰਦੁਆਰਿਆਂ ਵਿੱਚ ਹਰ ਸਮੇਂ ਹਾਜ਼ਰ ਰਹਿਣ ਵਾਲੇ ਸੇਵਾਦਾਰਾਂ ਨੂੰ ਕਿਹਾ ਗਿਆ ਹੈ ਕਿ ਉਹ ਆਪਣੀਆਂ ਡਿਊਟੀਆਂ ਆਪਣੇ ਤੌਰ ਤੇ ਲਾਉਣ ਫੇਰੀ ਬੇਅਦਬੀਆਂ ਦੀਆਂ ਘਟਨਾਵਾਂ ਰੁਕਣ ਗਿਆ ਇਸ ਮੌਕੇ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਨੇ ਇਹ ਵੱਖਰਾ ਉਪਰਾਲਾ ਕੀਤਾ ਦਾਸ ਗੁਰਪ੍ਰੀਤ ਸਿੰਘ ਮੁੱਖ ਸੇਵਾਦਾਰ ਅਠੇ ਪੈਟਲ ਸੇਵਾ ਲਹਿਰ ਅੱਜ ਅਸੀਂ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਆਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਪੰਥਕ ਬੇਨਤੀ ਗੁਰਮਤਾ ਜੋ ਕਿ ਇੱਕ ਦਸਤਕਤੀ ਮੁਹਿੰਮ ਜਿਹੜੀ ਆਰੰਭ ਕੀਤੀ ਗਈ ਸੀ ਇਸੇ ਸਥਾਨ ਤੋਂ ਜਿਤਨ ਮੋਲਗੜ ਪਿੰਡ ਦੇ ਸਾਰੇ ਜਿਹੜੇ ਵਾਸੀ ਸੀਗੇ ਤੇ ਆਪਣੀ ਖਿਮਾ ਜਾਚਨਾ ਵਾਸਤੇ ਆਏ ਸੀ ਆਪਾਂ ਸਾਰੇ ਜਾਣਦੇ ਆ ਦੇਸ਼ ਦੀ ਦੁਨੀਆ ਦੇ ਵਿੱਚ ਵੱਸਦਾ ਹਰ ਗੁਰਸਿੱਖ ਬੇहद ਦਰਦ ਦੇ ਵਿੱਚ ਜੀ ਰਿਹਾ ਕਿ ਲਗਾਤਾਰ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਸੋ ਇਹਨਾਂ ਬੇਅਦਬੀਆਂ ਨੂੰ ਹੋਣ ਤੋਂ ਪਹਿਲਾਂ ਡੱਕਣਾ ਇੱਕ ਤਾਂ ਹੈ ਕਿ ਬੇਅਦਬੀ ਹੋਣ ਤੋਂ ਬਾਅਦ ਜੋ ਆਪਾਂ ਸਾਰਾ ਕੁਝ ਕਰਦੇ ਆਂ ਪਰ ਸਾਡੀ ਮਨਸ਼ਾ ਅੱਠੇ ਪੈਰ ਟਹਿਲ ਸੇਵਾ ਲਹਿਰ ਦੀ ਇਹ ਮਨਸ਼ਾ ਹੈ ਕਿ ਗੁਰੂ ਘਰ ਸੁਣੇ ਹੀ ਨਾ ਰਹਿਣ ਤਾਂ ਕਿ ਬੇਅਦਬੀਆਂ ਨਾ ਹੋਣ ਕਿਉਂਕਿ 99% ਬੇਅਦਬੀਆਂ ਉੱਥੇ ਹੁੰਦੀਆਂ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ ਕੋਈ ਪ੍ਰਬੰਧਕ ਕੋਈ ਵੀ ਮੌਜੂਦ ਨਹੀਂ ਹੁੰਦਾ ਤਾਂ ਇੱਕ ਛੋਟੇ ਜਿਹੇ ਬੱਚਾ ਜਿਹੜਾ ਵਾ ਉਹ ਵੀ ਬੇਅਦਬੀ ਕਰਕੇ ਲੰਘ ਜਾਂਦਾ ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਅਠੇ ਪੈ ਟਹਿਲ ਸੇਵਾ ਲਹਿਰ ਵੱਲੋਂ ਇਹ ਮੁਹਿੰਮ ਜਿਹੜੀ ਦਸਕਤੀ ਮੁਹਿੰਮ ਸ਼ੁਰੂ ਕੀਤੀ ਸੀ ਜਿਸ ਦਿਨ ਸ਼ਾਇਦ 22 ਅਕਤੂਬਰ ਦਾ ਦਿਨ ਸੀ ਉਹ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਸਾਰਾ ਪਿੰਡ ਖਿਮਾ ਜਾਚਣ ਕਰਨ ਵਾਸਤੇ ਆਇਆ ਸੀ ਸੋ ਇਹਦਾ ਮੁੱਖ ਮਕਸਦ ਇਹ ਹੈ ਕਿ ਜਿਵੇਂ ਉਹ ਮੋਹਲ ਘੜ ਦੀ ਘਟਨਾ ਨੂੰ ਹੀ ਲੈ ਲਈਏ ਜਦੋਂ ਬੇਅਦਬੀ ਹੋ ਗਈ ਉਸ ਤੋਂ ਬਾਅਦ ਸਾਰੇ ਸਰੂਪ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਉੱਥੋਂ ਲਿਜਾ ਕੇ ਗੁਰਦੁਆਰਾ ਦੁੱਖਨਵਾਰ ਸਾਹਿਬ ਪਟਿਆਲਾ ਵਿਖੇ ਸੁਭਾਈਮਾਨ ਕਰ ਦਿੱਤੇ ਗਏ ਸੋ ਸਾਡੀ ਬੇਨਤੀ ਇਹ ਆ ਕਿ ਸਾਡੀ ਹੁਣ ਕੱਲਿਆਂ ਦੀ ਬੇਨਤੀ ਨਹੀਂ ਰਹੇਗੀ ਸਾਰੇ ਪੰਥ ਦੀ ਬੇਨਤੀ ਹੈ ਸਾਰੀਆਂ ਸੰਪਰਦਾਵਾਂ ਸਾਰੀਆਂ ਟਕਸਾਲਾਂ ਸਾਰੇ ਦਲ ਪੰਥ ਮਿਸ਼ਨਰੀ ਕਾਲਜ ਜਿੰਨੇ ਪ੍ਰਚਾਰਕ ਸਾਰੇ ਮਹਾਪੁਰਖ ਕਿਰਤਨੀ ਜਥੇ ਢਾਡੀ ਜਥੇ ਕਵੀਸ਼ਰੀ ਜਥੇ ਸਾਰੀਆਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਵੱਲੋਂ ਇਹ ਦਸਤਕਤ ਕਰਵਾ ਕੇ ਅੱਜ ਅਸੀਂ ਸਿੰਘ ਸਾਹਿਬ ਜੀ ਨੂੰ ਇਹ ਸਾਰੇ ਦਸਤਾਵੇਜ਼ ਜਿਹੜੇ ਉਹ ਭੇਟ ਕਰਨ ਆਏ ਆਂ ਜਿase ਅਸੀਂ ਉੱਥੇ ਸ਼੍ਰੀ ਗਿਸਗੜ ਸਾਹਿਬ ਵਿਖੇ ਸਿੰਘ ਸਾਹਿਬ ਜੀ ਨੂੰ ਇਹ ਭੇਟ ਕੀਤਾ ਸੀ ਪਰ ਅੱਜ ਜੋ ਸਾਰੇ ਦਸਤਕਤ ਜਿਹੜੇ ਨੇ ਉਹ ਸਿੰਘ ਸਾਹਿਬ ਜੀ ਨੂੰ ਭੇਟ ਕਰਨ ਆ ਰਹੇ ਆਂ ਤਾਂ ਕਿ ਜਲਦੀ ਤੋਂ ਜਲਦੀ ਸਾਡੀ ਮਨਸ਼ਾ ਹੈ ਕਿ ਵਿਸਾਖੀ ਤੋਂ ਪਹਿਲਾਂ ਸਿੰਘ ਸਾਹਿਬ ਇਹ ਹੁਕਮਨਾਮਾ ਜਾਰੀ ਕਰਨ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਘਟੋ ਘਟ ਇੱਕ ਪੈਰੇਦਾਰ ਜ਼ਰੂਰ ਰਹਿਣਾ ਚਾਹੀਦਾ ਤੇ ਸਿੰਘ ਕਮੇਟੀਆਂ ਨੂੰ ਪ੍ਰਬੰਧਕਾਂ ਨੂੰ ਸਮਾਂ ਦਿੱਤਾ ਜਾਏ ਤੇ ਜੇ ਪ੍ਰਬੰਧਕ ਉਹ ਪ੍ਰਬੰਧ ਨਹੀਂ ਕਰ ਪਾਉਂਦੇ ਪਰ ਉਹ ਖੁਦ ਹੀ ਆਦਰ ਸਹਿਤ ਜਿਹੜੇ ਸਰੂਪ ਨੇ ਉੱਥੇ ਪ੍ਰਬੰਧ ਵਾਲੇ ਅਸਥਾਨ ਤੇ ਪਹੁੰਚਾ ਦੇਣ ਕਿਉਂਕਿ ਬੇਅਦਬੀਆਂ ਇੰਨੀਆਂ ਹੋ ਚੁੱਕੀਆਂ 450 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ ਸੋ ਸਾਨੂੰ ਸਾਰੇ ਪੰਥ ਨੂੰ ਬੜੇ ਇੱਕ ਦੁਖੀ ਹਿਰਦੇ ਨਾਲ ਇਹ ਜਿਹੜਾ ਦਸਤਾਵੇਜ਼ ਸਿੰਘ ਸਾਹਿਬ ਜੀ ਨੂੰ ਭੇਟ ਕੀਤਾ ਜਾ ਰਿਹਾ ਇੱਕ ਦਰਦ ਹੈ ਜਿਹੜਾ ਉਹ ਸਿੰਘ ਸਾਹਿਬ ਜੀ ਨੂੰ ਸਾਰੀ ਕੌਮ ਦਾ ਦਰਦ ਜਿਹੜਾ ਅਸੀਂ ਭੇਟ ਕਰਨ ਆਏ ਆਂ ਤਾਂ ਕਿ ਸਿੰਘ ਸਾਹਿਬ ਜੀ ਇਹ ਹੁਕਮਨਾਮਾ ਜਾਰੀ ਕਰਨ ਤੇ ਅੱਗੋਂ ਤੋਂ ਇਹ ਬੇਅਦਬੀਆਂ ਡਕੀਆਂ ਜਾ ਸਕਣ ਜੀ ਅਕਸਰ ਵੇਖਿਆ ਜਾਂਦਾ ਕਿ ਗੁਰਦੁਆਰੇ ਤਾਂ ਜਿਆਦਾ ਬਣਾ ਦਿੱਤੇ ਜਾਂਦੇ ਨੇ ਪਰ ਉਹਨਾਂ ਦੀ ਸੇਵਾ ਸੁਭਾਅਤਾ ਕਿਸੇ ਤੋਂ ਹੁੰਦੀ ਨਹੀਂ ਤਾਂ ਹੀ ਬੇਅਦਬੀਆਂ ਹੁੰਦੀਆਂ ਬਿਲਕੁਲ ਕਾਰਨ ਇਹੀ ਹੈ ਜੀ ਇਹੀ ਕਾਰਨ ਹੈ ਕਿ ਅਸੀਂ ਸਿਰਫ ਗੁਰਦੁਆਰਾ ਸਾਹਿਬ ਬਣਾਉਣ ਤੱਕ ਸੀਮਤ ਆ ਤੇ ਅਸੀਂ ਇਸੇ ਵਾਸਤੇ ਚਾਹੁੰਦੇ ਆ ਕਿ ਜਿੱਥੇ ਹੋਰ ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਜਿਹੜੇ ਮੱਤੇ ਨੇ ਮੱਦੇ ਨੇ ਉਨ੍ਹਾਂ ਦੇ ਵਿੱਚ ਇਹ ਵੀ ਇੱਕ ਲਾਈਨ ਐਡ ਕੀਤੀ ਜਾਏ ਕਿ ਜਿੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਾਂ ਸੋਖਾਸਨ ਸਥਾਨ ਹੋਏਗਾ ਉੱਥੇ ਘੱਟੋ ਘੱਟ ਇੱਕ ਸੇਵਾਦਾਰ ਰਹਿਣਾ ਚਾਹੀਦਾ ਇਹ ਸੰਗਤ ਜਿਹੜੀ ਆਪ ਰਲ ਮਿਲ ਕੇ ਸੇਵਾ ਕਰ ਸਕਦੀ ਹੈ ਬਹੁਤ ਸਾਰੇ ਨਗਰਾਂ ਦੇ ਵੀਰ ਸਾਡੇ ਨਾਲ ਆਏ ਨੇ ਉਹ ਦੋ-ਦੋ ਘੰਟੇ ਦੀ ਵੀ ਸੇਵਾ ਚੱਲਦੀ ਪਈ ਹੈ ਤੇ ਇੱਕ ਪਰਿਵਾਰ ਇੱਕ ਦਿਨ ਦੀ ਵੀ ਸੇਵਾ ਕਰਦੇ ਨੇ ਰਾਤ ਨੂੰ ਪਹਿਰੇ ਦੇ ਉੱਤੇ ਨੌਜਵਾਨ ਜਾਂ ਬਜ਼ੁਰਗ ਜਿਹੜੇ ਨੇ ਉੱਥੇ ਆਪਣਾ ਹਸਨ ਕਰ ਲੈਣ ਦੇ ਦਿਨ ਵੇਲੇ ਜਿਹੜਾ ਹੈ ਵਾਰੀ-ਵਾਰੀ ਸਾਰੇ ਪਹਿਰੇ ਦੀ ਸੇਵਾ ਚੱਲਦੀ ਹੈ ਸੋ ਇਹਨੂੰ ਮੰਡੇਟਰੀ ਕਰ ਦਿੱਤਾ ਜਾਏ ਤਾਂ ਕਿ ਇਹ ਬੇਅਦਬੀਆਂ ਹੋਣ ਹੀ ਨਾ ਜੀ ਲੱਗਦਾ ਕਿ ਗੁਰਦਾਰੇ ਘਟਾ ਕੇ ਭਾਵੇਂ ਘੱਟ ਕਰ ਦਿੱਤੇ ਜਾਣ ਪਰ ਉਹਨਾਂ ਦੀ ਸੇਵਾ ਸਭ ਤੋਂ ਜ਼ਰੂਰੀ ਹੈ ਬਿਲਕੁਲ ਜੀ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਸ਼੍ਰੀ ਨਾਨਕਪੁਰ ਸਾਹਿਬ ਵਿਖੇ ਉਹ ਇੱਕ ਸਰੂਪ ਦੇ ਵਿੱਚ ਹੀ ਵਿਚਰਦੇ ਸਨ ਅੱਜ 50000 ਤੋਂ ਵੱਧ ਸਰੂਪ ਨੇ ਸਾਡੇ ਗੁਰਦਵਾਰੇ ਸਹਿਬਾਨਾਂ ਦੇ ਵਿੱਚ ਤੇ ਉਦੋਂ ਚੜ੍ਹਦੀ ਕਲਾ ਜ਼ਿਆਦਾ ਸੀ ਜੇ ਅੱਜ ਆਪਾਂ 100 ਸਾਲ ਦਾ ਪਹਿਲਾ ਇਤਿਹਾਸ ਵੀ ਦੇਖ ਲਈਏ ਬਹੁਤ ਸਾਰੇ ਇਤਿਹਾਸਕ ਅਸਥਾਨਾਂ ਦੇ ਉੱਤੇ ਵੀ ਸ਼ਸ਼ਤਰ ਹੀ ਸੁਭਾਏਮਾਨ ਸਨ ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਮਰਤਬਾ ਜਿਹੜਾ ਨਾ ਆਪਾਂ ਜਿਸ ਧਰਤੀ ਤੇ ਖੜੇ ਵੱਡੀ ਹੂ ਵੱਡਾ ਆਪਾਰ ਤੇਰਾ ਮਰਤਬਾ ਜਦੋਂ ਰਾਗੀ ਸਿੰਘ ਗਾਉਂਦੇ ਨੇ ਜਜ਼ਬੇ ਦੇ ਨਾਲ ਤੇ ਕਿੱਡਾ ਇੱਕ ਜ਼ਬਰਦਸਤ ਔਰਾ ਜਿਹੜਾ ਉਹ ਪੈਦਾ ਹੁੰਦਾ ਸੋ ਅਸੀਂ ਉਸ ਮਰਤਬੇ ਨੂੰ ਘਟਾਈਏ ਨਾ ਅਸੀਂ ਸਾਰੇ ਹੀ ਸਾਰੇ ਹਿਲਾ ਕਰੀਏ ਆਪਾਂ ਜਿੱਥੇ ਵੀ ਗੁਰਦਾਰ ਸਾਹਿਬ ਬਣੇ ਨੇ ਉਹ ਉਸ ਨਗਰ ਦੇ ਉਸ ਇਲਾਕੇ ਦੇ ਪਤਵੰਤਿਆਂ ਦੀ ਸਹਿਮਤੀ ਦੇ ਨਾਲ ਉਹਨਾਂ ਨੇ ਬੇਨਤੀ ਕਰਕੇ ਮਹਾਰਾਜ ਨੂੰ ਇੱਥੋਂ ਲੈ ਕੇ ਗਏ ਨੇ ਸੋ ਜੇ ਮਹਾਰਾਜ ਨੂੰ ਆਪਣੇ ਨਗਰ ਵਿੱਚੇ ਲੈ ਕੇ ਗਏ ਹੋ ਵਾਰੀ-ਵਾਰੀ ਸਿਰ ਜਿਹੜੀ ਹੈ ਸੇਵਾ ਵੰਡ ਲੋ ਜਿੱਥੇ ਤੁਸੀਂ ਅਗ੍ਰਹੀ ਕਰਦੇ ਹੋ ਨਾ ਪੈਸੇ ਦੀ ਅਗ੍ਰਹੀ ਕਰਦੇ ਹੋ ਸੇਵਾਵਾਂ ਵਾਸਤੇ ਉੱਥੇ ਸਮੇਂ ਦੀ ਅਗ੍ਰਹੀ ਕਰ ਲਓ ਤੇ ਸੇਵਾ ਇਹ ਤਹਿਲ ਸੇਵਾ ਸਹਿਜੇ ਹੋ ਸਕਦੀ ਹੈ ਕੋਈ ਬਹੁਤ ਵੱਡਾ ਕਾਰਜ ਨਹੀਂ ਹੈ ਬਸ ਇੱਕ ਸੋਚ ਬਦਲਣ ਦੀ ਗੱਲ ਹੈ ਤੇ ਇੱਕ ਸੇਵਾ ਭਾਵਨਾ ਤੇ ਇੱਕ ਨੂੰ ਪਰ ਜਿੱਥੇ ਜਿਹੜੇ ਨਗਰ ਦੀਆਂ ਸੰਗਤਾਂ ਨੇ ਆਪਣਾ ਸਮਾਂ ਦੇਣ ਉੱਥੇ ਪ੍ਰਬੰਧਕ ਉਹਨਾਂ ਨੂੰ ਇੱਕ ਸਮਾਂ ਬਾਦ ਇੱਕ ਸਮਾਂ ਸਾਰਣੀ ਜਿਹੜੀ ਆ ਉਹਦੇ ਵਿੱਚ ਪਰੋਕ ਕੇ ਇਹ ਤਹਿਲ ਸੇਵਾ ਲਗਾ ਦੇਣ ਤਾਂ ਕਿ ਬੇਅਦਬੀਆਂ ਢੱਕੀਆਂ ਜਾ ਸਕਣ ਨਹੀਂ ਤੇ ਐਸਾ ਇੱਕ ਘੋਣ ਵਾਂਗੂ ਕੌਮ ਨੂੰ ਅੰਦਰੋਂ ਅੰਦਰ ਹੀ ਖਾਈ ਜਾ ਰਿਹਾ ਸਾਡੀ ਸ਼ਰਧਾ ਦੇ ਉੱਤੇ ਅਟੈਕ ਬੇਸਿਕਲੀ ਜਿਹੜੇ ਲੋਕ ਇਹ ਚਾਹੁੰਦੇ ਨੇ ਕਿ ਹੋਰ ਪੰਜਾਹਵਾਂ ਸਾਲਾਂ ਨੂੰ ਜਿਹੜੇ ਗੁਰੂ ਘਰਾਂ 'ਚ ਹੋਣ ਉਹਨਾਂ ਦੇ ਮਾਨ ਅੰਦਰ ਉਹ ਸ਼ਰਧਾ ਨਾ ਹੋਏ ਜਿਹੜੀ ਅੱਜ ਹੈ ਜਾਂ ਜਿਹੜੇ ਸਾਡੇ ਵਡੇਰਿਆਂ ਦੇ ਮਾਨ 'ਚ ਸ਼ਰਧਾ ਸੀ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਬੇਅਦਬੀ ਤਾਂ ਉਸ ਦਿਨ ਵੀ ਹੋਈ ਸੀ ਇੱਕ ਹੱਲਾ ਹੋਇਆ ਅਸਾਂ ਸੀਸ ਦੇ ਕੇ ਠੱਲਿਆ ਬਾਬਾ ਦੀਪ ਸਿੰਘ ਜੀ ਵੇਲੇ ਇੱਕ ਹੱਲਾ ਹੋਇਆ ਸੀ ਇੱਕ ਬੇਅਦਬੀ ਹੋਈ ਸੀ ਇਸ ਸਥਾਨ ਤੇ ਉਹਨਾਂ ਨੇ ਸੀਸ ਦੇ ਕੇ ਠੱਲੇ ਦਿੱਤਾ ਸੀ ਅੱਜ ਮੇਰੇ ਵਰਗੇ ਝੱਲੇ ਨੂੰ ਬਾਬਾ ਜੀ ਪੁੱਛਦੇ ਨੇ ਉਹ 400 ਤੋਂ ਵੱਧ ਹੱਲੇ ਤੂੰ ਕਿੱਥੇ ਸੁਤਾਂ ਚੱਲਿਆ ਆਓ ਆਪਣਾ ਫਰਜ਼ ਨਿਭਾਈਏ ਆਪਣੀ ਸੇਵਾ ਨਿਭਾਈਏ ਤੇ ਤਖਤ ਸਾਹਿਬ ਸ਼੍ਰੀ ਕਾਲ ਸਭਜੇ ਜੱਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਸਿਨਮਰ ਬੇਅਦਦੀ ਸਾਰੇ ਪੰਥ ਵੱਲੋਂ ਜਲਦੀ ਤੋਂ ਜਲਦੀ ਹੋ ਸਕੇ ਤਾਂ ਵਿਸਾਖੀ ਤੋਂ ਪਹਿਲੋ ਹੀ ਇਕਤਰਤਾ ਬਲਾ ਕੇ ਹੁਕਮਨਾਮਾ ਸਾਹਿਬ ਜਾਰੀ ਕੀਤਾ ਜਾਏ ਤਾਂ ਕਿ ਕੌਮ ਨੂੰ ਯੋਗ ਅਗਵਾਈ ਮਿਲ ਸਕੇ ਕੌਮ ਦੀ ਇਹ ਮੰਗ ਜਿਹੜੀ ਪੂਰੀ ਹੋ ਸਕੇ ਬਰਹਾਲ ਪੰਜਾਬ ਦੇ ਵਿੱਚ ਲਗਾਤਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਹੋਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਦੀਆਂ ਦੇ ਘਟਨਾਵਾਂ ਵਾਪਰੀਆਂ ਨੇ ਜਿਸ ਤੋਂ ਬਾਅਦ ਹੁਣ ਜਥੇਬੰਦੀਆਂ ਵੱਲੋਂ ਆਪਣੇ ਤੌਰ ਤੇ ਇਹ ਕਦਮ ਚੁੱਕਿਆ ਗਿਆ